ਕਰਾਇਆ ਸੀ, ਉਸ ਤੋਂ 6-7 ਦਿਨ ਨਹੀਂ ਆਇਆ, ਤਾਂ ਮੈਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ, ਉਹਨਾਂ ਨੂੰ ਫੋਨ ਕਰ ਰਿਹਾ, ਉਹ ਫੋਨ ਨਾਲ ਵੀ ਨਹੀਂ ਚੱਕ ਰਹੇ ਨਾ। ਕੀ ਸਿਸਟਮ ਹੁੰਦਾ? ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆਉਣਾ, ਤੁਸੀਂ ਮੇਰੇ ਨਾਲ ਉਸ ਦੇ ਉੱਤੇ ਉੱਥੇ ਆ ਜਾਓ। ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਹੈ। ਇਹ ਨਹੀਂ ਸੀ ਮੈਂ ਉਹਦੇ ਵਿੱਚ ਲਿਖਿਆ ਸੀ ਕਿਹੜੇ ਕਿਹੜੇ ਬੈਂਕ ਦੇ ਵਿੱਚ ਹੈ, ਕਿੱਥੇ। ਉਸ ਤੋਂ ਬਾਅਦ ਕਰਾਇਆ ਸੀ, ਉਸ ਤੋਂ 6-7 ਦਿਨ ਨਹੀਂ ਆਇਆ, ਤਾਂ ਮੈਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ, ਉਹਨਾਂ ਨੂੰ ਫੋਨ ਕਰ ਰਿਹਾ, ਉਹ ਫੋਨ ਨਾਲ ਵੀ ਨਹੀਂ ਚੱਕ ਰਹੇ, ਨਾ ਹੀ ਲੈਂਡਲਾਈਨ ਤੋਂ ਫੋਨ ਚੱਕ ਰਹੇ ਸੀ। ਮੈਂ ਕਿਹਾ ਚਲੋ ਇਹਨਾਂ ਦੇ ਉੱਪਰ ਸੀਨੀਅਰ ਨਾਲ ਗੱਲ ਕਰਾਂ। ਇਹਨਾਂ ਦਾ ਸੀਨੀਅਰ ਇੱਕ 1906 ਨੰਬਰ ਹੈ, ਮੈਂ ਉੱਥੇ ਫੋਨ ਕੀਤਾ, ਉਹ ਬਿਲਕੁਲ ਇੱਕਦਮ ਡੈੱਡ ਆ ਰਿਹਾ ਸੀ ਫੋਨ, ਮਤਲਬ ਕਹਿੰਦੇ ਸਾਇਲੈਂਸ ਆ ਰਿਹਾ ਸੀ। ਉਸ ਤੋਂ ਬਾਅਦ ਉਹ ਜਦ ਬੰਦ ਹੋਇਆ ਤਾਂ ਉਸ ਤੋਂ ਬਾਅਦ ਥੱਲੇ ਆ ਗਿਆ ਫੋਨ ਨੰਬਰ ਕਿ ਜੀ LPG ਤੁਹਾਡੀ ਗੈਸ ਸਰਵਿਸ ਹੈਲਪਲਾਈਨ। ਮੈਂ ਉਹ ਨੰਬਰ ਦੱਬਿਆ, ਉੱਧਰੋਂ ਦੂਸਰੀ ਸਾਈਡ ਤੋਂ ਬੰਦਾ ਬੋਲਿਆ ਕਿ ਜੇ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ ਜੀ? ਮੈਂ ਉਹਨੂੰ ਦੱਸਿਆ ਕਿ ਇੱਦਾਂ ਦਾ ਮੇਰੀ ਨੂੰ ਕਹਿੰਦੇ ਆ ਗੈਸ ਨਹੀਂ ਆ ਰਹੀ। ਉਹ ਕਹਿੰਦਾ ਜੀ ਤੁਹਾਨੂੰ ਇੱਕ 10 ਰੁਪਏ ਦੀ ਪਰਚੀ ਕਟਾਉਣੀ ਪਏਗੀ, ਜਿਸ ਕਰਕੇ ਹੁਣ ਗੌਰਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈਗਾ। ਉਹ ਤੁਸੀਂ ਪਰਚੀ ਕਟਾਓਗੇ ਤਾਂ ਤੁਹਾਡਾ ਸਿਲੰਡਰ ਵੀ ਆਏਗਾ ਤਾਂ ਉਸ ਤੋਂ ਬਾਅਦ ਬੁਕਿੰਗ ਵੀ ਅੱਗੇ ਨੂੰ ਹੋਏਗੀ, ਅਦਰਵਾਈਜ਼ ਨਹੀਂ। ਮੈਂ ਕਿਹਾ ਜੀ ਮੈਂ ਸੀਨੀਅਰ ਸਿਟੀਜ਼ਨ ਹਾਂ, ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਕੀ ਸਿਸਟਮ ਹੁੰਦਾ। ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆਉਂਦਾ, ਤੁਸੀਂ ਮੇਰੇ ਨਾਲ ਉਸ ਦੇ ਉੱਤੇ ਉੱਥੇ ਆ ਜਾਓ, ਮੈਂ ਤੁਹਾਨੂੰ ਨੌ ਕਹਿੰਦੇ ਆ ਉਹ ਸਾਰਾ ਪ੍ਰੋਸੈਸ ਦੱਸਦਾ। ਉਹਨੇ ਪ੍ਰੋਸੈਸ ਦੱਸਣਾ ਸ਼ੁਰੂ ਕੀਤਾ, ਮੇਰਾ ਸਾਰਾ ਹੀ ਬੈਂਕ ਦਾ account number, debit account number ਵਗੈਰਾ, ਮੇਰੀ ਏਜ ਵਗੈਰਾ ਪੁੱਛ ਕੇ ਦੇਖ ਕਿੰਨੀ ਏਜ ਹੈ। ਤਾਂ ਉਸ ਤੋਂ ਬਾਅਦ ਉਹਨੇ ਮੇਰੇ ਤੋਂ ਬੈਂਕ ਦੇ ਵਿੱਚੋਂ ਲੋਕਾਂ ਦੇ ਟ੍ਰਾਂਜੈਕਸ਼ਨ ਘੁਮਾਉਣੀ ਸ਼ੁਰੂ ਕਰਤੀ। ਜਦੋਂ ਮੈਂ ਦੇਖਿਆ ਕਿ ਮੇਰੇ ਬੈਂਕ ਦੇ ਵਿੱਚੋਂ ਟ੍ਰਾਂਜੈਕਸ਼ਨ ਘੁੰਮਦੀ ਹੈ, ਮੈਂ ਫਟਾਫਟ ਫੋਨ ਉਹਨੇ ਮੇਰਾ ਹੈਂਗ ਕਰ ਲਿਆ। ਤਾਂ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ, ਫੋਨ ਕੱਟਣ ਦੇ ਬਾਵਜੂਦ ਹੀ ਡੈਡ ਕਰਕੇ ਵੀ ਮੈਂ ਜਦੋਂ ਦੁਬਾਰਾ ਚਾਲੂ ਕਰਾਂ, ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ। ਮੈਂ ਫਿਰ ਇੱਥੋਂ ਨੱਠ ਕੇ ਬੈਂਕ ਦੇ ਵਿੱਚ ਗਿਆ, ਬੈਂਕ ਬੰਦ ਸੀਗਾ। ਬੈਂਕ ਦੇ ਇੱਕ ਇੰਪਲਾਈ ਨੂੰ ਮੈਂ ਫੋਨ ਕੀਤਾ, ਉਹਨੇ ਨਾ ਕਹਿੰਦਾ ਉੱਥੋਂ ਫਿਰ ਮੈਂ ਫੋਨ ਕੱਟ ਕੇ ਤਾਂ ਮੈਨੇਜਰ ਉਸ ਵੇਲੇ ਉਹਨਾਂ ਨੇ ਰਾਤ ਨੂੰ ਫੋਨ ਬੈਂਕ ਖੋਲ੍ਹਿਆ ਆਪਣਾ, ਖੋਲ੍ਹ ਕੇ ਮੇਰਾ ਅਕਾਊਂਟ ਸੀਲ ਕਰਾਇਆ। ਤਾਂ ਉਹ ਕਹਿੰਦੇ ਸੀ ਅਸੀਂ IFSC code ਵੀ ਕਹਿੰਦੇ ਭੇਜ ਦੇਵਾਂਗੇ, ਮਗਰ ਉਹ ਉਹਨਾਂ ਨੇ ਨਹੀਂ ਭੇਜਿਆ।
ਕਿੰਨਾ ਰੁਪਈਏ ਉਦੋਂ ਤੱਕ ਜਿਹੜਾ ਵਾ
ਉਦੋਂ 22 ਮੇਰੇ ਟ੍ਰਾਂਜੈਕਸ਼ਨ ਹੋ ਚੁੱਕੀਆਂ ਸੀ, 50-50 ਹਜ਼ਾਰ ਰੁਪਏ ਦੀਆਂ 22 ਟ੍ਰਾਂਜੈਕਸ਼ਨ ਅਲੱਗ-ਅਲੱਗ ਸਿਟੀ ਦੇ ਵਿੱਚ ਹੋ ਗਈਆਂ। 11 ਲੱਖ ਰੁਪਈਆ ਮੇਰਾ ਮੇਰੇ ਬੈਂਕ ਦੇ ਅਕਾਊਂਟ ਦੇ ਵਿੱਚੋਂ ਨਿਕਲ ਚੁੱਕਾ ਹੈ। ਨਾ ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਹੈ। ਇਹ ਨਹੀਂ ਸੀ ਮੈਂ ਉਹਦੇ ਵਿੱਚ ਲਿਖਿਆ ਸੀ ਕਿਹੜੇ ਕਿਹੜੇ ਬੈਂਕ ਦੇ ਵਿੱਚ ਹੈ, ਕਿੱਥੇ। ਉਸ ਤੋਂ ਬਾਅਦ ਮੇਰੇ ਬੇਟੇ ਨੇ ਸਕਾਈਮਰ, ਅਸੀਂ ਫਿਰ ਉਸ ਤੋਂ ਬਾਅਦ ਰਿਪੋਰਟ ਕਰਾਉਣ ਗਏ ਸਾਈਬਰ ਕ੍ਰਾਈਮ ਦੇ ਵਿੱਚ, ਉੱਥੇ ਜਾ ਕੇ ਕਢਾਇਆ। ਉੱਥੋਂ ਪਤਾ ਲੱਗਿਆ ਥੋੜ੍ਹਾ ਥੋੜ੍ਹਾ ਕਿ ਕੋਈ ਬੰਬਈ, ਕੋਈ ਦਿੱਲੀ, ਕੋਈ ਹੈਦਰਾਬਾਦ, ਕੋਈ ਅਸਾਮ ਦੇ ਵਿੱਚ ਰੁਪਏ ਟ੍ਰਾਂਜੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ।
ਆਇਆ ਸੀਗਾ 72 ਸਾਲ ਦੇ ਬਜ਼ੁਰਗ, ਉਹਨਾਂ ਨੇ ਸਾਨੂੰ ਰਿਪੋਰਟ ਕੀਤੀ ਸੀ ਵੀ ਮੈਨੂੰ LPG company ਵੱਲੋਂ ਕੰਟੈਕਟ ਗੂਗਲ ਤੋਂ ਹੋਇਆ ਸੀਗਾ। ਗੂਗਲ ਤੋਂ ਉਹਨਾਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਨਾਲ ਜਦੋਂ ਮੈਂ ਸਰਵਿਸ ਲੈਣ ਦੇ ਲਈ ਤੇ ਉਹਨਾਂ ਨੇ ਮੈਨੂੰ 20 ਰੁਪਏ ਪਾਉਣ ਲਈ ਕਿਹਾ ਸੀਗਾ ਤੇ ਮੈਂ ਰਿਸਪੌਂਡ ਕਰ ਦਿੱਤਾ। ਅਤੇ ਇਸੇ ਲੜੀ ਦੇ ਵਿੱਚ ਉਹਨਾਂ ਕੋਲੋਂ ਉਹਨਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਉਹ 50-50 ਹਜ਼ਾਰ ਰੁਪਏ ਦੀਆਂ ਲਗਭਗ 22 ਟ੍ਰਾਂਜੈਕਸ਼ਨਸ ਜਿਹੜੀਆਂ ਹੋ ਗਈਆਂ। ਤੇ ਇਸ ਸੰਬੰਧੀ ਜਦੋਂ ਉਹਨਾਂ ਨੇ ਸਾਨੂੰ ਇਮੀਡੀਏਟ ਰਿਪੋਰਟ ਕੀਤਾ, ਅਸੀਂ ਉਹਨਾਂ ਦੀ ਹੈਲਪ ਲਈ ਆਪਣੀ ਜਿਹੜੀ ਹੈ ਉਹ ਕੰਪਲੇਂਟ ਜਿਹੜੀ ਦਰਜ ਕਰਵਾ ਦਿੱਤੀ ਹੈ ਤੇ FIR ਵੀ ਰਜਿਸਟਰ ਹੋ ਚੁੱਕੀ ਹੈ। ਤੇ ਅਸੀਂ ਜਿਹੜੇ ਵੀ ਨਾਮਾਲੂਮ ਵਿਅਕਤੀ ਹੈ, ਉਹਨਾਂ ਦੇ ਬੈਂਕ ਅਕਾਊਂਟਸ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ। ਬਿਲਕੁਲ ਜੀ, ਸਾਰਾ ਡਾਟਾ ਆਬਟੇਨ ਅਸੀਂ ਕਰਨ ਲਈ ਸਾਰਾ ਜਿਹੜੇ ਐਫਰਟਸ ਉਹ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਜਿਹੜੇ ਆ ਦੋਸ਼ੀ ਆ, ਉਹਨਾਂ ਨੂੰ ਟਰੇਸ ਕਰਕੇ ਜਿਹੜੀ ਆ ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।